ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਪਡੋਰੀ ਰਹਿਮਾਨਾ, ਜ਼ਿਲ੍ਹਾ ਤੇ ਤਹਿਸੀਲ ਤਰਨ ਤਾਰਨ ਸਾਹਿਬ, ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ। ਤੇ ਅੱਜ ਤਰੀਕ ਹੈਗੀ ਆ ਜੀ ਅੱਠ ਜੂਨ ਦੋ ਹਜ਼ਾਰ ਪੱਚੀ, ਸਮਾਂ ਕੋਈ ਸਵੇਰ ਦੇ ਅੱਠ ਵਜੇ ਦਾ ਜੀ। ਤੇ ਵੀਰ ਦਾ ਨਾਮ ਹੈਗਾ ਜੀ ਸਿਮਰਨਜੀਤ ਸਿੰਘ। ਤੇ ਬਾਕੀ ਆਪਾਂ ਦੋਵਾਂ ਪਸ਼ੂਆਂ ਦੀ ਅੱਜ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਵੇਂ ਪਸ਼ੂ ਪਹਿਲੇ ਸੂਏ ਆ ਜੀ। ਤੇ ਆਜੋ ਵੀਰ ਨਾਲ ਕਰਦੇ ਆ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਜੋਬਨ ਵੀਰ।
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਦੋ ਪਸ਼ੂ ਵਿਕਾਊ ਲੈ ਕੇ ਆਏ ਜੀ?
ਹਾਂਜੀ ਵੀਰ ਜੀ, ਦੋ ਪਸ਼ੂ ਵਿਕਾਊ ਜੇ।
ਹਾਂਜੀ, ਤੇ ਕਿੰਨਵਾਂ ਕਿੰਨਵਾਂ ਸੂਆ ਇਹਨਾਂ ਦਾ?
ਦੋਵਾਂ ਦਾ ਵੀਰ ਜੀ ਪਹਿਲਾ ਸੂਆ ਜੀ।
ਪਹਿਲਾ ਸੂਆ ਹੈ ਜੀ। ਤੇ ਕਰੀਏ ਡਿਟੇਲ ਸ਼ੁਰੂ ਵੀਰ ਜੀ?
ਹਾਂਜੀ ਚਲੋ।
ਚਲੋ ਜੀ, ਤੇ ਆਜੋ ਪਹਿਲੇ ਨਾਗ ਤੋਂ ਕਰੀਏ ਸ਼ੁਰੂ। ਤੇ ਇਹ ਦਿਓ ਜੀ ਇਹਦੀ ਜਾਣਕਾਰੀ।
ਇਹ ਵੀਰ ਜੀ ਪੱਚੀ ਕੁ ਦਿਨ ਦੀ ਸੂਈ ਤੇ ਦਸ ਕਿਲੋ ਦੁੱਧ ਜੇ ਇਹਦੇ ਥੱਲੇ।
ਪੱਚੀ ਕੁ ਦਿਨ ਦੀ ਸੂਈ ਤੇ ਦਸ ਕਿਲੋ ਦੁੱਧ ਹੈ ਜੀ। ਮਾੜਾ ਇੱਧਰ ਆਇਓ, ਸਾਈਡ ਤੇ ਵਿਖਾ ਦਈਏ ਜੀ ਇਹਨੂੰ।
ਹਾਂਜੀ
ਲਓ ਜੀ, ਕਰੋ ਚੈੱਕ। ਪੱਚੀ ਕੁ ਦਿਨ ਹੋ ਗਏ ਸੂਈ ਨੂੰ ਤੇ ਦਸ ਲੀਟਰ ਪੂਰਾ ਤਸੱਲੀ ਵਾਲਾ ਦੁੱਧ ਹੈ ਜੀ।
ਹਾਂਜੀ, ਦਸ ਲੀਟਰ ਦੁੱਧ ਜੀ।
ਠੀਕ ਹੈ ਜੀ। ਤੇ ਪਹਿਲਾ ਸੂਆ ਇਹਦਾ?
ਪਹਿਲਾ ਸੂਆ ਜੀ।
ਠੀਕ ਹੈ ਜੀ। ਤੇ ਮਗਰ ਕੀ ਹੈ ਜੀ ਇਹਦੇ?
ਮਗਰ ਵੀਰ ਜੀ ਇਹਦੇ ਕੱਟਾ ਜੀ ਉਹ ਸਾਹਮਣੇ।
ਮਗਰ ਕੱਟਾ ਜੀ, ਠੀਕ ਹੈ। ਤੇ ਵਿਖਾਈਏ ਖੋਲ ਕੇ ਜੀ। ਆਹ ਕੱਟਾ ਜੀ ਨਾਲ।
ਚਲੋ।
ਮੈਨੂੰ ਲੱਗਦਾ ਡਰਦੀ ਆ ਇਹ।
ਇਹ ਵੀਰ ਜੀ ਕੈਮਰੇ ਦਾ ਕਰਕੇ ਡਰਦੀ।
ਅੱਛਾ ਜੀ, ਚਲੋ ਧਿਆਨ ਨਾਲ ਵੀਰ ਜੀ ਮਾੜਾ ਜਿਹਾ। ਲਓ ਜੀ, ਕਰੋ ਚੈੱਕ। ਪਹਿਲਾ ਸੂਆ ਜੇ ਤੇ ਦੁੱਧ ਵੀਰ ਜੀ ਪੱਕਾ ਦਸ ਲੀਟਰ?
ਦੁੱਧ ਵੀਰ ਜੀ ਦਸ ਲੀਟਰ।
ਪੱਕਾ ਦਸ ਲੀਟਰ ਜੇ। ਤੇ ਵੀਰ ਜੀ ਘਰ ਦੇ ਘਰ ਦੇ ਪਸ਼ੂ ਏ?
ਹਾਂਜੀ ਵੀਰ ਜੀ, ਘਰ ਦੇ ਪਸ਼ੂ ਏ।
ਠੀਕ ਹੈ ਜੀ। ਆਪਦੇ ਪਾਲੇ ਵੀਰ ਦੇ ਪਸ਼ੂ ਆ ਜੀ, ਕਰੋ ਚੈੱਕ। ਆਇਓ ਜੀ ਨਾਲ ਮਾੜਾ ਜਿਹਾ। ਲਓ ਜੀ, ਥੋੜਾ ਜਿਹਾ ਡਰਦੀ ਲੱਗਦਾ ਹੈ ਨਾ ਜੀ?
ਡਰਦੀ ਵੀਰ ਜੀ ਕੈਮਰੇ ਦਾ ਕਰਕੇ।
ਲਓ ਜੀ, ਕਰੋ ਚੈੱਕ। ਦਿਓ ਡਿਟੇਲ ਵੀਰ ਜੀ ਫਿਰ ਤੋਂ ਇਹਦੀ।
ਇਹ ਵੀਰ ਜੀ ਪੱਚੀ ਕੁ ਦਿਨ ਦੀ ਸੂਈ ਹੈ, ਮਨ ਵਾਲੇ ਦੇ ਕੱਟਾ ਜੇ ਤੇ ਦਸ ਲੀਟਰ ਦੁੱਧ ਜੇ, ਪਹਿਲਾਂ ਝੋਟੀ।
ਅੱਛਾ ਜੀ, ਠੀਕ ਹੈ ਜੀ। ਪਹਿਲਾਂ ਝੋਟੀ ਹੈ ਜੀ, ਬੂਰੀ ਨਾਲ।
ਹਾਂਜੀ।
ਤੇ ਵੀਰ ਜੀ ਚਵਾਈ ਚੂਈ ਦੇ ਵਿੱਚ ਕਿਵੇਂ ਆਏ?
ਚਵਾਈ ਚ ਵੀਰ ਜੀ ਇੱਕ ਨੰਬਰ, ਭਾਵੇਂ ਬੱਚਾ ਚੋਲੇ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਪੂਰੀ ਸੀਲ ਸਲੱਗ, ਕੋਈ ਥਾਣ ਥੂਣ ਪੂਰੇ ਓਕੇ ਹੈ ਜੀ।
ਹਾਂਜੀ। ਥਣ ਪੂਰੇ ਹੋ ਕੇ ਆਪਦੀ ਤਸੱਲੀ ਕਰਕੇ ਵੀਰ ਮੇਰਾ ਖੜੇ ਜਿਹਨੇ ਵੀ ਖੜਨੇ।
ਜਿੰਨੇ ਵੀ ਖੜਨੀ ਆ ਆਪਦੀ ਤਸੱਲੀ ਕਰਕੇ ਖੜੇ, ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਪਹਿਲਾ ਸੂਆ, ਦੁੱਧ ਦਸ ਲੀਟਰ ਤੇ ਮਗਰ ਕੱਟਾ। ਥੋੜਾ ਜਿਹਾ ਡਰਦੀ ਹੈ ਨਾ ਜੀ?
ਕੈਮਰੇ ਦਾ ਕਰਕੇ ਵੀਰ ਜੀ ਡਰਦੀ।
ਠੀਕ ਹੈ ਜੀ।
ਵੀਰ ਦਾ ਨਾਮ ਹੈਗਾ ਜੀ ਸਿਮਰਜੀਤ ਸਿੰਘ, ਸਿਮਰਨਜੀਤ ਸਿੰਘ।
ਸਿਮਰਨਜੀਤ ਸਿੰਘ।
ਤੇ ਆਜੋ ਦੂਸਰੇ ਨਗ ਦੀ ਦਿਓ ਜਾਣਕਾਰੀ ਵੀਰ ਜੀ।
ਇਹ ਵੀਰ ਜੀ ਪਹਿਲੇ ਸੂਏ ਝੋਟੀ ਹੈ, ਅੱਠਾਂ ਮਹੀਨਿਆਂ ਦੀ ਗੱਭਣ ਜੇ।
ਪਹਿਲੇ ਸੂਏ ਝੋਟੀ ਆ ਤੇ ਅੱਠਾਂ ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ, ਤੇ ਨੌਵਾਂ ਲੱਗ ਗਿਆ ਜੀ ਇਹਦਾ।
ਠੀਕ ਹੈ ਜੀ। ਨੌਵਾਂ ਲੱਗ ਗਿਆ, ਲੈਂਦੀ ਹੈ ਨਾ, ਪੱਚੀ ਕੁ ਦਿਨ ਲਊਗੀ।
ਵੇਖੋ ਮਹੀਨਾ ਵੀ ਖੜ ਸਕਦੀ।
ਠੀਕ ਹੈ ਜੀ। ਤੇ ਵਿਖਾ ਦਿਓ ਜੀ, ਚੈੱਕ ਕਰ, ਖੋਲ ਕੇ ਚੈੱਕ ਕਰਾ ਦਿਓ ਜੀ। ਇਹ ਪੂਰੀ ਠੰਡੀ ਸੀਲ ਹੈ ਕਿਵੇਂ ਮਤਲਬ?
ਇਹ ਵੀਰ ਜੀ ਪੂਰੀ ਠੰਡੀ ਧੀਰੀ।
ਜਿੱਦਾਂ ਮਰਜ਼ੀ ਇਹਨੂੰ ਕੋਈ ਬੱਚਾ ਲੈ ਜੇ ਨਾ ਜੀ।
ਹਾਂਜੀ ਹਾਂਜੀ।
ਮੋਹਰਾ ਦੇ ਵਿੱਚ ਹੈ ਜੀ। ਲਓ ਜੀ, ਕਰੋ ਚੈੱਕ। ਤੇ ਚਲੋ ਜੀ, ਹੁਣ ਆਪਾਂ ਰੇਟ ਦੀ ਗੱਲਬਾਤ ਕਰ ਲਈਏ ਵੀਰ ਜੀ।
ਇਹਦਾ ਵੀਰ ਜੀ ਇੱਕ ਤੀਹ ਜੇ ਪਹਿਲਾਂ ਦਾ, ਇੱਕ ਤੀਹ ਜੋ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਵੀਡੀਓ ਵੇਖ ਕੇ ਆਊ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਤੀਹ ਰੇਟ ਹੈ ਜੀ ਪੂਰਾ ਪੂਰਾ।
ਹਾਂਜੀ, ਨਹੀਂ ਕਰ ਦਾਂਗੇ, ਹਜ਼ਾਰ ਖੰਡ ਘੱਟ ਕਰ ਦਾਂਗੇ।
ਠੀਕ ਹੈ ਜੀ। ਤੇ ਇਹਦਾ
ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਨੱਬੇ ਕਰ ਲਈਏ, ਇਹ ਅੱਸੀ ਜੋ ਮਾਨਤਾਨ ਕਰਾਂਗੇ।
ਹਾਂਜੀ ਮੁੱਲ ਭਾਵੇਂ ਨੱਬੇ ਕਰ ਲਈਏ ਤੇ ਅੱਸੀ ਦੇ ਵਿੱਚ ਮਾਨ ਤਾਨ ਕਰਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿਵੇਂ ਵੀਰ ਜੀ, ਇਹ ਵੀ ਪੂਰੀ ਐ ਸੀਲ ਸਲੱਗ ਹੈ?
ਵੀਰ ਜੀ ਝੋਟੀ ਪੂਰੀ ਸੀਲ ਆ।
ਠੀਕ ਹੈ ਜੀ।
ਹਾਂਜੀ, ਠੰਡੀ ਧੀਰੀਆਂ,
ਵਿਖਾਓ ਜੀ, ਕਰਾਓ ਚੈੱਕ ਮਾੜਾ ਮੋੜ ਨੂੰ। ਲਓ ਜੀ, ਕਰੋ ਚੈੱਕ, ਜਿੱਦਾਂ ਮਰਜ਼ੀ ਹੈ ਨਾ ਜੀ।
ਜਿੱਦਾਂ ਮਰਜ਼ੀ ਵੀਰ ਜੀ ਚੈੱਕ ਕਰੋ।
ਠੀਕ ਹੈ ਜੀ। ਤੇ ਇਹ ਵੀਰ ਜੀ ਆਪਣੇ ਘਰ ਦੇ ਡੰਗਰ ਹੈ?
ਇਹ ਹਾਂਜੀ ਵੀਰ ਜੀ ਆਪਣੇ ਘਰ ਦੇ ਹੀ।
ਠੀਕ ਹੈ ਜੀ। ਤੇ ਫਿਰ ਤੋਂ ਇੱਕ ਵਾਰੀ ਦੇ ਦਿਓ ਜਾਣਕਾਰੀ ਇਹਨਾਂ ਦੀ ਵੀਰ ਜੀ, ਦੋਵਾਂ ਦੀ।
ਇਹ ਵੀਰ ਜੀ ਅੱਠਾਂ ਮਹੀਨਿਆਂ ਦੀ ਗੱਭਣ, ਪਹਿਲਾਂ ਝੋਟੀ, ਨੌਵਾਂ ਲੱਗ ਗਿਆ ਜੀ।
ਠੀਕ ਹੈ ਜੀ। ਤੇ
ਇਹ ਆਪਾਂ ਇਹਦਾ ਮੁੱਲ ਅੱਸੀ ਤੇ ਮਾਨਤਾਨ ਕਰ ਦਾਂਗੇ,
ਠੀਕ ਹੈ ਜੀ, ਮੁੱਲ
ਅੱਸੀ ਹਜ਼ਾਰ। ਅੱਸੀ ਜਾਂ ਮਾਨਤਾਨ ਕਰ ਦਾਂਗੇ, ਹਜ਼ਾਰ ਰੁਪਈਆ ਛੱਡ ਦਾਂਗੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਵੀ ਦੇ ਦਿਓ ਫਿਰ ਜਾਣਕਾਰੀ।
ਇਹ ਵੀਰ ਜੀ ਪਹਿਲਾਂ ਝੋਟੀ ਆ, ਪੱਚੀ ਕੁ ਦਿਨ ਦੀ ਸੂਈ
ਹਾਂਜੀ, ਪੱਚੀ ਕੁ ਦਿਨ ਦੀ ਸੂਈ।
ਤੇ ਦਸ ਕਿਲੋ ਦੁੱਧ ਨਾਲ ਇਹਦੇ ਕੱਟਾ ਜੇ,
ਠੀਕ ਹੈ ਜੀ,
ਤੇ ਠੰਡੀ ਧੀਰੀ ਆ ਵੀ, ਭਾਵੇਂ ਕੋਈ ਬੱਚਾ ਚੋਲੇ, ਚਵਾਈ ਬਹੁਤ ਵਧੀਆ।
ਠੀਕ ਹੈ ਜੀ। ਭੂਰ ਛੱਟਾ ਤਾਂ ਨਹੀਂ ਕੋਈ ਥਣਾਂ ਦੇ ਵਿੱਚ?
ਹੋਰ ਛੱਟਾ ਕੋਈ ਨਹੀਂ, ਆਪਦੀ ਵੀਰ ਮੇਰਾ ਜਿਹਨੇ ਵੀ ਖੜਨੀ ਤਸੱਲੀ ਕਰਕੇ ਖੜੇ, ਪੂਰੀ ਵਧੀਆ ਮਤਲਬ ਤਸੱਲੀ ਕਰਕੇ ਖੜੇਗੇ।
ਇਹ ਪੂਰੀ ਪੋਲੀ ਹੈ। ਠੀਕ ਹੈ ਜੀ। ਤੇ ਇਹ ਕੱਟਾ ਹੀ ਨਾਲ। ਤੇ ਵੀਰ ਜੀ ਆਪਣੀ ਲੋਕੇਸ਼ਨ ਤੇ ਆਪਣਾ ਨੰਬਰ ਦੱਸ ਦਿਓ।
ਨਾਮ ਵੀਰ ਜੀ ਆਪਣਾ ਸਿਮਰਨਜੀਤ ਸਿੰਘ ਜੇ, ਪਿੰਡ ਪੰਡੋਰੀ ਰਮਾਣਾ ਆ, ਗੋਲਵਾੜ ਅੱਡੇ ਤੋਂ ਨਾਲ ਹੀ ਚਾਰ ਕੁ ਕਿਲੋਮੀਟਰ ਪੈਂਦਾ ਜੇ।
ਹਾਂਜੀ, ਪਿੰਡ ਪੰਡੋਰੀ ਰਮਾਣਾ। ਅੱਛਾ ਜੀ।
ਤੇ ਫੋਨ ਨੰਬਰ ਹੈਗਾ ਜੀ ਆਪਣਾ ਚੁਰਾਸੀ ਦੋ ਉਨਾਸੀ ਜ਼ੀਰੋ ਬਹੱਤਰ ਜ਼ੀਰੋ ਛੇ।
ਚੁਰਾਸੀ ਦੋ ਉਨਾਸੀ ਜ਼ੀਰੋ ਬਹੱਤਰ ਜ਼ੀਰੋ ਛੇ।
ਹਾਂਜੀ ਹਾਂਜੀ,
ਤੇ ਕੋਈ ਦੂਸਰਾ ਨੰਬਰ ਵੀ ਦੇ ਦਿਓ।
ਇਹੀ ਹੈ ਵੀਰ ਜੀ ਇੱਕੋ ਹੀ।
ਇੱਕੋ ਹੀ ਨੰਬਰ ਹੈ ਜੀ।
ਹਾਂਜੀ, ਚੁਰਾਸੀ ਦੋ ਉਨਾਸੀ ਤੇ ਜ਼ੀਰੋ ਬਹੱਤਰ ਜ਼ੀਰੋ ਛੇ।
ਠੀਕ ਹੈ ਜੀ। ਤੇ ਦੋਸਤੋ, ਇਹੀ ਅੱਜ ਆਪਣੇ ਦੋ ਨਗ ਪਿੰਡ ਪੰਡੋਰੀ ਰਮਾਨਾ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੇਂ ਨਵੇਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।